ਅੱਜ ਬਾਈ ਅਠਾਰਾਂ ਸਤੰਬਰ ਹੋ ਗਿਆ ਤੇ ਕੱਲ ਆਪਾਂ ਸਤਾਰਾਂ ਸਤੰਬਰ ਨੂੰ ਸ਼ਾਮ ਨੂੰ ਗੋਭੀ ਲਾਤੀ ਸੀਗੀ। ਤੇ ਗੋਭੀ ਲਾਉਣ ਵਾਲੇ ਸਾਰੇ ਭਰਾ ਪੁੱਛ ਰਹੇ ਸੀ ਵੀ ਅੱਗੇ ਰੇਟ ਦਾ ਕੀ ਬਣੂ। ਰੇਟ ਬਾਈ ਕੱਚੇ ਸੌਦੇ ਨੇ, ਇਹਨਾਂ ਦਾ ਕਿਸੇ ਚੀਜ਼ ਤੇ ਕੋਈ ਡਿਪੈਂਡ ਨਹੀਂ ਹੈਗਾ। ਵੈਸੇ ਐਤਕੀ ਰੇਟ ਮਿਲਣ ਦੇ ਚਾਂਸ ਹੈਗੇ ਨੇ, ਚੰਗੇ ਚਾਂਸ ਨੇ। ਬਾਕੀ ਗੋਭੀ ਦਾ ਇੱਕ ਚੱਕਰ ਆ ਬਾਈ, ਗੋਭੀ ਇਹ ਮੰਨ ਕੇ ਚੱਲੋ ਆਪਾਂ ਸੱਤਰ ਅੱਸੀ ਕੁਆਟਲ ਕਿੱਲੇ ਦੀ, ਅੱਸੀ ਕੁ ਕੁਆਟਲ ਮੰਨ ਕੇ ਚੱਲਦੇ ਆ ਵੀ ਨਿਕਲ ਆਉਂਦੀ ਹੈ ਵੀ ਵਧੀਆ ਗੋਭੀ। ਤੇ ਕੋਈ ਕੁਝ ਵੀ ਕਹਿ ਦਿੰਦਾ, ਪਰ ਸੱਤਰ ਅੱਸੀ ਕੁਆਟਲ ਅਸੀਂ ਮੰਨ ਕੇ ਚੱਲਦੇ ਆ। ਜੇ ਤੁਹਾਨੂੰ ਦਸ ਕੁ ਰੁਪਏ ਰੇਟ ਮਿਲ ਜਾਂਦਾ ਬਾਈ, ਦਸ ਕੁ ਰੁਪਏ ਰੇਟ ਇਹਦਾ ਮਿਲ ਹੀ ਜਾਂਦਾ ਲਗਭਗ। ਤੇ ਉਹ ਕਿਸੇ ਸਾਲ ਕੋਈ ਹੋ ਜਾਂਦਾ ਚੱਕਰ, ਨਹੀਂ ਹਰ ਸਾਲ ਨਹੀਂ ਹੁੰਦਾ। ਦਸ ਕੁ ਰੁਪਏ ਰੇਟ ਵੀ ਤੁਹਾਨੂੰ ਮਿਲ ਗਿਆ ਤਾਂ ਵੀ ਸੱਤਰ ਅੱਸੀ ਅੱਸੀ ਕੁ ਹਜ਼ਾਰ ਰੁਪਏ ਦੀ ਹੋ ਜਾਂਦੀ ਹੈ। ਵੈਸੇ ਮੈਂ ਮੰਨ ਕੇ ਚੱਲਦਾ ਵੀ ਜਿਹੜੇ ਹੁਣ ਵਾਲੀ ਗੋਭੀ ਦਾ ਐਤਕੀ ਰੇਟ ਮਿਲਣ ਦੇ ਚੰਗੇ ਅਸਾਰ ਨੇ, ਬਹੁਤ ਚੰਗੀ ਰਹੂਗੀ ਗੋਭੀ। ਜੇ ਲਾਉਣੀ ਆ ਤਾਂ ਤੁਸੀਂ ਲਾ ਸਕਦੇ ਹੋ ਤੇ ਇੱਕ ਕਾਹਲੀ ਨਾ ਕਰੋ। ਜੇ ਪੌਦ ਬਾਈ ਚਾਂਸ ਨਹੀਂ ਮਿਲ ਰਹੀ ਤਾਂ ਟੈਨਸ਼ਨ ਨਾ ਲਓ, ਦਸ ਦਿਨਾਂ ਨੂੰ ਜਿਹੜੀ ਪੌਦ ਮਿਲੂਗੀ ਉਹ ਇਦੋਂ ਵੀ ਚੰਗੀ ਮਿਲੂ, ਕਿਉਂਕਿ ਜਿਹੜੀ ਇਹ ਪੌਦ ਹੈ ਇਹ ਮੀਂਹਾਂ ਦੇ ਵਿੱਚ ਜਿਹੜੀ ਆਪਣੀ ਤਿਆਰ ਹੋਈ ਹੋਈ ਹੈ, ਤੇ ਜਿਹੜੀ ਹੁਣ ਇਦੋਂ ਗਾਹਾਂ ਪੌਦ ਮਿਲੂ ਉਹ ਇਦੋਂ ਵੀ ਚੰਗੀ ਮਿਲੂ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਗੋਭੀ ਹੁਣ ਲਾ ਸਕਦੇ ਹੋ ਤੁਸੀਂ ਗੋਭੀ, ਪਰ ਲਾਓ ਥੋੜੀ, ਠੀਕ ਹੈ। ਵੀ ਜੇ ਹੁਣ ਅਸੀਂ ਵੀ ਦੋ ਦੋ ਕਨਾਲਾਂ ਕਰਕੇ ਦੋ ਪਹਿਲਾਂ ਲਾਤੀਆਂ, ਤਿੰਨ ਹੁਣ ਲਾਤੀਆਂ ਜਿਵੇਂ ਦੁਬਾਰੇ, ਠੀਕ ਹੈ, ਦੋ ਥੋੜੇ ਦਿਨਾਂ ਨੂੰ ਫੇਰ ਲਾ ਦਾਂਗੇ। ਇੱਕਦਮ ਕੋਈ ਚੀਜ਼ ਨਾ ਲਾਓ, ਜਿੰਨਾ ਵੀ ਹੋ ਸਕਦਾ ਉਹਨੂੰ ਆਪ ਸੇਲ ਕਰਨ ਦੀ ਕੋਸ਼ਿਸ਼ ਕਰੋ, ਫੇਰ ਚੰਗੇ ਰੁਪਏ ਵੱਟੇ ਜਾਣੇ। ਫਿਰ ਮੈਂ ਤੁਹਾਨੂੰ ਇਹ ਕਹਿ ਸਕਦਾ ਵੀ ਜੇ ਤੁਸੀਂ ਜਿੱਥੇ ਆਪਾਂ ਸੱਤਰ ਅੱਸੀ ਹਜ਼ਾਰ ਮੰਨ ਕੇ ਚੱਲਦੇ ਤਾਂ ਉੱਥੇ ਡੂਢ ਲੱਖ ਰੁਪਏ ਵੀ ਦੇ ਸਕਦਾ ਕਿੱਲਾ ਜੇ ਤੁਸੀਂ ਆਪ ਵੇਚੋਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਕਾਹਲੀ ਨਾ ਕਰੋ, ਗੋਭੀ ਦਾ ਰੇਟ ਐਤਕੀ ਰਹੂਗਾ ਪੱਕਾ, ਕਿਉਂਕਿ ਗੋਭੀ ਸਾਰੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਖਤਮ ਹੋ ਗਈ ਹੈ, ਪਰ ਹੁਣ ਲੱਗਣ ਦੇ ਚਾਂਸ ਵੀ ਵੱਧ ਨੇ। ਤੇ ਪਰ ਜੇ ਲਾਓਗੇ ਤਾਂ ਥੋੜੀ ਉਹਦੇ ਚ ਲਾਇਓ, ਏਰੀਏ ਚ ਲਾਇਓ, ਬਾਹਰ ਏਰੀਏ ਚ ਨਾ ਲਾਇਓ। ਧੰਨਵਾਦ।